ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਸਾਰੇ ਭੈਣ ਭਰਾਵਾਂ ਦਾ welcome ਆ ਵੀਰ ਜੀ। ਅੱਜ ਪਹੁੰਚੇ ਆ ਪਿੰਡ ਸ਼ਿਕਾਰ ਮਾਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਜੋਬਨ ਵੀਰ ਕੋਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਠੀਕ ਠਾਕ?
ਵਧੀਆ ਵਧੀਆ ਵੀਰ ਜੀ, ਵਧੀਆ। ਤੁਸੀਂ ਸੁਣਾਓ?
ਵਧੀਆ ਚਾਹੀਦਾ ਵੀਰੇ, ਬਸ ਵਧੀਆ ਵੀਰੇ, ਚੜ੍ਹਦੀ ਕਲਾ। ਕਿੱਦਾਂ ਵੀਰੇ ਵੇਖਦਾ ਜਾਂਦਾ ਮਾਲ ਫਿਰ?
ਹਾਂਜੀ ਹਾਂਜੀ। ਮਾਲ ਲਗਾਤਾਰ ਵੇਖਦਾ ਹੀ ਰਹਿੰਦਾ ਰੋਜ਼ ਦਿਹਾੜੀ।
ਸਹੀ ਗੱਲ ਆ ਵੀਰੇ, ਸਹੀ ਗੱਲ ਆ, ਸਾਫ ਸੁਥਰਾ ਦੇ।
ਹਾਂਜੀ, ਪਤਾ ਇਹ ਵੀਰ ਭਰਾਵਾਂ ਨੂੰ ਜਾਣਦੇ ਹੀ ਆਪਾਂ ਨੂੰ ਲਗਭਗ ਸਾਰੇ, ਹਨਾ।
ਹਾਂਜੀ ਹਾਂਜੀ, ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਬਾਕੀ ਅੱਜ ਫਿਰ ਰੇਟ
ਰੇਟ ਭਾਜੀ ਨਿੱਕੇ ਨਿੱਕੇ ਕਰਨੇ ਅੱਜ।
ਬਿਲਕੁਲ ਹੀ ਛੋਟੇ ਛੋਟੇ।
ਹਾਂਜੀ ਹਾਂਜੀ, ਛੋਟੇ ਛੋਟੇ।
ਚਲੋ ਵਧੀਆ ਵੀਰ ਜੀ, ਵਧੀਆ।
ਹਾਂਜੀ ਹਾਂਜੀ।
ਕਿੰਨੇ ਆ ਅੱਜ ਆਪਣੇ ਕੋਲ? ਦੋ ਝੋਟੀਆਂ?
ਆਪਣੇ ਕੋਲ ਦੋ ਹੀ ਨੇ ਅੱਜ।
ਠੀਕ ਹੈ ਵੀਰੇ, ਠੀਕ ਹੈ, ਚਲੋ ਵਧੀਆ।
ਹਾਂਜੀ ਹਾਂਜੀ।
ਹੋਰ ਸੁਣਾਓ ਵੀ। ਬਾਕੀ ਵੀਰ ਜੀ ਆਪਣਾ ਐਡਰੈਸ ਬੋਲ ਦਿਓ।
ਐਡਰੈਸ ਪਿੰਡ ਸ਼ਿਕਾਰ ਮਾਛੀਆਂ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ,
ਫੋਨ ਨੰਬਰ ਇਕਾਸੀ ਨੌਂ ਪੰਜਾਹ ਵੀਹ ਅੱਠ ਇਕਵੰਜਾ।
ਠੀਕ ਹੈ ਵੀਰੇ, ਠੀਕ ਹੈ ਵੀਰੇ।
ਹਾਂਜੀ, ਨਾਮ ਜੋਬਨ ਜੀ।
ਬਾਕੀ ਵੀਰ ਜੀ ਕਿੱਥੋਂ ਕਰੀਏ ਫਿਰ ਸ਼ੁਰੂ?
ਜਿੱਥੋਂ ਮਰਜ਼ੀ ਕਰ ਲਓ, ਦੋਵੇਂ ਸੂਈਆਂ ਹੋਈਆਂ।
ਚਲੋ ਵੀਰ ਜੀ, ਇਹ ਤੋਂ ਕਰ ਦਈਏ।
ਹਾਂਜੀ
ਆ ਵੀਰ ਜੀ ਕਿੰਨ- ਕਿੰਨਵਾਂ ਸੂਆ ਵੀਰੇ?
ਭਾਜੀ, ਇਹ ਮਹੀਂ ਨਾ ਤੀਜਾ ਸੂਆ, ਆਪਣੇ ਲਾਗੋਂ ਗਈ ਸੀ ਇੱਕ ਲੱਖ ਪੰਦਰਾਂ ਹਜ਼ਾਰ ਦੀ ਦੂਜੇ ਸੂਏ।
ਅੱਛਾ ਜੀ।
ਇਹ ਲੋਕ ਦੀ ਨਹੀਂ ਗੱਲ ਭਾਜੀ, ਜਿੱਦਣ ਇਹ ਮਹੀਂ ਲਈ ਨਾ, ਆਪਾਂ ਤੁਹਾਨੂੰ ਵੀਡੀਓ ਵਿਖਾ ਦਾਂਗੇ, ਠੀਕ ਹੈ ਨਾ।
ਪਰ ਵੀਰ ਜੀ ਲੋਕ ਹਨਾ, ਚਲੋ। ਹਾਂਜੀ।
ਇਹ ਮਹੀਂ ਮਤਲਬ ਆਪਣੇ ਲਾਗੋਂ ਇੱਥੋਂ ਲਈ ਤੇ ਇਹ ਨਾ ਮਤਲਬ ਰਾਤ ਦੀ ਮਹੀਂ ਸੂਈ ਸੀ।
ਅੱਛਾ ਜੀ। ਅੱਛਾ।
ਰਾਤ ਦੀ ਮਹੀਂ ਸੂਈ, ਉਹਨਾਂ ਨੇ ਘਰ ਵਾਲਿਆਂ ਨੂੰ ਨਵਾਤੀ ਨਵਾਤੀ ਤੇ ਮਤਲਬ ਆਪਾਂ ਵੀ ਜਦੋਂ ਲਈ ਮਹੀਂ, ਉਦੋਂ ਹੀ ਜਾਂਦਿਆਂ ਚੋਤੀ ਮਹੀਂ, ਠੀਕ ਹੈ ਨਾ।
ਓਹੋ। ਅੱਛਾ ਅੱਛਾ।
ਮਹੀਂ ਚੋਤੀ, ਥੋੜੀ ਜਿਹੀ ਗੱਡੀ 'ਚ ਡਾਊਨ ਹੋਣ ਕਰਕੇ ਨਾ ਥੋੜੀ ਜਿਹੀ ਮਹੀਂ ਢਿੱਲੀ ਹੋ ਗਈ।
ਹਾਂਜੀ।
ਜਿਹੜੀ ਗੱਲ ਆਪਾਂ ਗਲਤ ਆ, ਅਜੇ ਤੱਕ ਇੰਨਾ ਚਿਰ ਵੀਡੀਓ ਬਣਾਉਂਦਾ ਹੈਗਾ, ਕੋਈ ਵੀ ਵੀਰ ਕਦੇ ਕਿਸੇ ਨੇ ਉਲਾਮਾ ਦਿੱਤਾ ਅਜੇ ਤੱਕ?
ਅੱਛਾ ਅੱਛਾ, ਬਿਲਕੁਲ ਬਿਲਕੁਲ ਬਿਲਕੁਲ। ਇਹ ਤੇ ਗੱਲ ਹੈਗੀ ਵੀਰ ਜੀ।
ਜਿਹੜੀ ਗੱਲ ਉਹ ਗੱਲ ਸਹੀ ਕਵਾਂਗੇ ਨਾ।
ਠੀਕ ਹੈ, ਠੀਕ ਹੈ ਵੀਰੇ।
ਮਹੀਂ ਡਾਊਨ ਹੋ ਗਈ ਮਹੀਂ, ਇਹ ਆ ਮਤਲਬ ਹੁਣ ਮਹੀਂ ਦੇ ਥੱਲੇ ਦੁੱਧ ਹੈਗਾ ਛੇ ਕਿਲੋ।
ਅੱਛਾ ਅੱਛਾ। ਅੱਛਾ, ਹੁਣ ਛੇ ਕਿਲੋ।
ਦੋਵੇਂ ਟਾਈਮ ਭਾਰਾ ਪਾ ਕੇ ਮਹੀਂ ਬੱਚਾ ਫੇਰ ਛੱਡ ਕੇ ਫੇਰ ਮਿਲਦੀ ਹੈ, ਹਨਾ।
ਹਾਂਜੀ, ਠੀਕ ਹੈ ਵੀਰੇ। ਬਾਕੀ ਸਿੰਗੀ ਸੰਗੀ ਬਹੁਤ ਟੌਪ ਦੀ ਲੱਗੀ।
ਲਈ ਆਪਾਂ ਭਾਜੀ ਦਸ ਵੀ ਦਾਂਗੇ ਜਿੰਨੇ ਦੀ ਲਈ ਆ, ਠੀਕ ਹੈ ਨਾ।
ਠੀਕ ਆ।
ਜੇ ਨਫੇ ਵੀ ਇਹਨਾਂ ਚ ਲਈ ਤੇ ਘਾਟੇ ਵੀ ਇਹਨਾਂ ਚ ਖਾਣੇ, ਠੀਕ ਹੈ ਨਾ।
ਇਹ ਤਾਂ ਗੱਲ ਹੈਗੀ ਵੀਰੇ।
ਜਿਹੜੀ ਗੱਲ ਆ ਭਾਜੀ, ਇਹ ਆਪਾਂ ਦੂਜਾ ਕਿਨੇ ਇਹ ਪਚਾਸੀ ਦੀ ਲਈ ਤੇ ਦੋ ਹਜ਼ਾਰ ਰੁਪਇਆ ਕਿਰਾਇਆ, ਸਤਾਸੀ ਚ ਪੈਂਦੀ।
ਹਾਂਜੀ ਹਾਂਜੀ। ਅੱਛਾ।
ਪਰ ਹੁਣ ਜਿੱਦਾਂ ਮਤਲਬ ਲਈ ਹੈ ਨਾ, ਜਿੱਦਾਂ ਮਤਲਬ ਘਰ ਦੇ ਕਰਦੇ ਉਹ ਘਟਾਉਣੇ ਤੇ ਪੈਣੇ ਹੀ ਆ ਨਾ, ਸਿੱਧੀ ਜਿਹੜੀ ਗੱਲ ਆ।
ਠੀਕ ਹੈ ਵੀਰੇ। ਆਹੋ, ਇਹ ਤੇ ਗੱਲ ਹੈਗੀ ਵੀਰੇ। ਇਹ ਤੇ ਗੱਲ ਵੀਰੇ ਹੈਗੀ, ਸਹੀ ਗੱਲ ਆ।
ਹਾਂ, ਜਿਹੜੀ ਗੱਲ ਆ। ਬਾਕੀ ਮਹੀਂ ਦੀ ਜਿਹਨੂੰ ਤੇ ਪਰਖਣਾ ਉਹਨੂੰ ਪਤਾ ਨਸਲ ਕਿਹੜੀ ਮੈਂ ਦੀ।
ਉਹ ਸਹੀ ਗੱਲ ਆ ਵੀਰੇ।
ਸਿੰਗ ਵੇਖੋ ਕਿਵੇਂ ਲੱਗਾ, ਪੁੱਠਾ ਬੱਠਾ ਮਹੀਂ ਦਾ ਕਿੱਦਾਂ ਦਾ ਵਾ।
ਸਿੰਘ ਵੇਖੋ, ਨਿਗਾਹ ਨਿਗਾਹ ਸਿੰਘ ਲੱਗਾ ਕਰਮ ਵਾਲੀ।
ਸਿੰਗ ਵੇਖੋ ਮੈਂ ਦਾ।
ਬਾਕੀ ਪੁੱਠਾ ਬਾਠਾ ਬੜਾ ਚੰਗਾ, ਦੁੱਧ ਵੀਰ ਜੀ ਭਰੀ ਜਾਊਗੀ ਕੋਈ ਵੀਰ ਭਰਾ ਸੇਵਾ ਚੰਗੀ ਕਰੇ।
ਹਾਂਜੀ ਹਾਂਜੀ।
ਬਾਕੀ ਵੀਰ ਜੀ ਕਾਲੀ ਸ਼ਾਹ ਝੋਟੀ ਆ, ਜੈਡ ਬਲੈਕ।
ਆਹ ਵੇਖ ਲਓ, ਤਾਜੀ ਸੂਈ ਹੈ।
ਹਾਂਜੀ ਹਾਂਜੀ। ਆਹ ਬੱਚਾ ਵੀਰੇ
ਹਾਂ ਓਏ,
ਵੇਖੋ ਵੀਰੇ, ਝੋਟੀ ਬਹੁਤ ਸਾਫ ਆ ਥੱਲਿਓਂ, ਕਰਮ ਵਾਲੀ ਨੂੰ ਥਣ ਥੁਣ ਵੀ ਚੰਗਾ ਲੱਗਾ।
ਆਜੋ ਆਜੋ, ਕੋਈ ਗੱਲ ਨੀ।
ਬਾਕੀ ਵੀਰ ਹੋਣਾ ਸਾਰੀ ਗੱਲ ਦੱਸਤੀ ਆ ਜੋ ਹੋਇਆ।
ਮੈਂ ਘਰੇ ਹੀ ਆ।
ਵੇਖੋ ਵੀਰੇ,
ਉਹ
ਆਇਓ ਵੀਰੇ, ਲੈ ਆਓ। ਦੇਖੋ ਵੀਰੇ, ਸਿੰਗੀ ਸੰਗੀ ਬਹੁਤ ਟੌਪ ਦੀ ਲੱਗੀ ਝੋਟੀ ਨੂੰ।
ਬਾਕੀ ਵੀਰ ਜੀ ਸਾਂਭਿਆ ਦੁੱਧ ਚੰਗਾ ਕਰੀ ਜਾਊ ਹਨਾ।
ਹਾਂਜੀ ਭਾਜੀ, ਜਿੱਥੋਂ ਲਈ ਉਹ ਆਪ ਕਹਿੰਦੇ ਆਪਾਂ ਤੇਰਾਂ ਚੌਦਾਂ ਕਿਲੋ ਦੁੱਧ ਚੋਇਆ, ਪਰ ਹੁਣ ਤੇ ਕਿਸੇ ਨੇ ਮੰਨਣਾ ਨਹੀਂ ਕਿ ਨਹੀਂ ਹਨਾ।
ਇਹ ਤੇ ਗੱਲ ਹੈਗੀ ਜੇ।
ਆਪਾਂ ਵੀ ਸਿਫਤ ਕਰੀ ਜੇ ਕੋਈ ਫਾਇਦਾ ਨਹੀਂ ਗੱਲ ਕਰਨ ਤੇ ਨਹੀਂ, ਗੱਲ ਉਨੀ ਕੀ ਕਰੀ ਜਿੰਨੀ ਕੁ ਦਮ ਗੱਲ ਚ ਕਿ ਨਹੀਂ, ਐਵੇਂ ਵਾਧੂ ਥਾਪੀਆਂ ਮਾਰੀ ਜਾਈਏ ਮਹੀਂ ਨੂੰ।
ਠੀਕ ਹੈ, ਹਾਂਜੀ ਵੀਰੇ, ਇਹ ਤੇ ਗੱਲ ਹੈਗੀ। ਬਿਲਕੁਲ ਬਿਲਕੁਲ ਵੀਰੇ। ਬਾਕੀ ਵੀਰ ਜੀ ਝੋਟੀ ਫੁੱਲ ਬਰੀਡ ਚ ਆ, ਪਿੱਠ ਪੁੜਾ ਬਹੁਤ ਚੰਗਾ, ਕਰਮ ਵਾਲੀ ਦਾ ਥਣ ਭਾਂਡੇ ਦੀ ਸਾਫ, ਅੱਖਾਂ ਵਾਲਾ ਚੱਡਾ ਆ ਗਿਆ ਨਾਲੇ।
ਹਾਂਜੀ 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 ਪੁੱਠਾ ਪੱਠਾ ਵੇਖੋ ਕਿੱਦਾਂ ਪੂਰਾ ਕਿੱਥੇ ਲੱਗਾ ਏ। ਹਾਂਜੀ, ਬਾਕੀ ਆ ਜਿਹੜਾ ਥਣ ਚੁੱਕਦੀ ਆ ਮਤਲਬ ਪੂਰਾ ਬਰਾਬਰ, ਉਹਦਾ ਮਾੜਾ ਜਿਹਾ ਥਣ ਦੂਜਾ ਲੰਮਾ ਰੱਖਦੀ ਹੈ, ਠੀਕ ਹੈ ਨਾ।
ਠੀਕ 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 ਹੈ ਵੀਰੇ, ਠੀਕ ਹੈ।
ਹਾਂਜੀ ਹਾਂਜੀ
ਤੇ ਹੁਣ ਫਿਰ ਵੀਰ ਜੀ ਰੇਟ ਇਹਦਾ?
ਭਾਜੀ ਪਚਾਸੀ ਦੀ ਦੋ ਕਰਾ ਸਤਾਸੀ ਦੀ ਪੈਂਦੀ ਜੋ ਕੁਝ ਇਹਦੇ 'ਚ ਘਟਣਾ ਇਹ 'ਚ ਹੀ ਵਧਣਾ ਨਾ।
ਤੇਰਾ ਭਲਾ ਹੋਵੇ। ਹਾਂ, ਇਹ ਤੇ ਗੱਲ ਇਹ ਤੇ ਗੱਲ ਹੈਗੀ ਵੀਰੇ।
ਤੇ ਬਾਕੀ ਹੁਣ ਇਹ ਆ ਵੀ ਮਹੀਂ ਜਿਹੜੀ ਨਾ ਮਤਲਬ ਸੂਆ ਲਾ ਕੇ ਫੇਰ ਤੋਕੜ ਭਾਵੇਂ ਕੋਈ ਵੇਚ ਲੈਂਦੇ ਦੀ ਹਨਾ, ਤੋਕੜ ਗੱਭਣ ਕਰਕੇ ਜੱਸ ਨੂੰ ਜਿਹੜੀ ਮਹੀਂ ਦੇ ਦੇਣੀ ਪਚਵੰਜਾ ਹਜ਼ਾਰ ਰੁਪਏ ਦੀ, ਪਚਵੰਜਾ ਹਜ਼ਾਰ ਦੀ ਦੇ ਦਾਂ।
ਹਾਂਜੀ। ਅੱਛਾ ਜੀ, ਜਿਹੜਾ ਅੱਜ ਰੇਟ ਤੇ। ਠੀਕ ਆ ਜੀ। ਜੈਸ ਨੋ ਪਚਵੰਜਾ ਹਜ਼ਾਰ ਰੁਪਏ ਦੀ ਸੱਜਰ ਸੂਈ ਝੋਟੀ।
ਹਾਂਜੀ ਭਾਜੀ,
ਬਾਕੀ ਵੀਰ ਜੀ ਜਿਹੜਾ ਕੋਈ ਵੀਰ ਲੈ ਜੂ ਜਾ ਕੇ ਕਰਮ ਵਾਲੀ ਦੀ ਸੇਵਾ ਚੰਗੀ ਕਰੂਗੀ, ਦਿਨਾਂ ਚ ਆਊਗੀ, ਦਿਨਾਂ ਚ।
ਸੇਵਾ ਕਰੇ ਮਹੀਂ ਦੀ, ਇਹ ਨਾ ਕੋਈ ਕਹੇ ਮਹੀਂ ਹੁਰੇ ਦੇਸੀ ਹੈ ਚਾਹੇ ਕਿੱਦਾਂ ਵੀ ਨਹੀਂ।
ਨਾ ਨਾ ਵੀਰੇ, ਸਿੰਗੀ ਵੇਖੋ ਕਿਹੜੀ ਲੱਗੀ।
ਆਹ ਵੇਖ ਲਓ ਭਾਵੇਂ ਪਹਿਲਣਾ ਕੱਟੀਆਂ ਵਰਗਾ ਸਿੰਗ ਲੱਗਾ ਮੈਂ ਨੂੰ, ਉਹ ਨਸਲ ਦੀ ਹੈ, ਖਾਨਦਾਨੀ ਮਹੀਂ ਆ।
ਸਹੀ ਗੱਲ ਆ ਵੀਰੇ, ਪਰ ਵੀਰ ਹੁਣ ਉਹ ਕੰਮ ਨਹੀਂ ਦੱਸਤਾ, ਤੀਜਾ ਸੂਆ ਕੋਈ ਲਾ ਲੈ।
ਆ ਬੱਚਾ ਵਿਖਾ ਲਓ ਜੇ, ਤਾਜ਼ਾ ਬੱਚਾ ਵਾ।
ਹਾਂਜੀ ਹਾਂਜੀ, ਤਾਜ਼ਾ ਬੱਚਾ, ਸਹੀ ਗੱਲ ਆ ਵੀਰੇ।
ਹਾਂਜੀ
ਆਹ ਵੇਖੋ, ਆਹ ਵੇਖੋ, ਬੱਚਾ ਤਾਜ਼ਾ ਹੀ ਆ।
ਹਾਂਜੀ, ਸਿੰਗੀ ਸੁੰਗੀ ਵਿਖਾਓ ਮਤਲਬ। ਆਹ ਵੇਖੋ ਪੈਪਾਂ ਹੀ ਲੱਗੀਆਂ ਮਹੀਂ ਨੂੰ, ਇਹ ਨਹੀਂ ਨਸਲ।
ਸਹੀ ਗੱਲ ਆ ਵੀਰੇ, ਦੁੱਧ ਵਾਲੀ ਸਾਰੀ ਝੋਟੀ ਜਿੰਨੀ ਵੀ ਆ ਸਾਫ ਆ।
ਹਾਂਜੀ ਹਾਂਜੀ, ਨਸਲੀ ਮੈਂ ਕਰਕੇ ਫੇਰ ਲਈ ਆਪਾਂ।
ਬਸ ਇਹ ਕਿ ਵੀਰ ਹੁਣਾਂ ਵੇਖੋ ਸੱਚਾਈ ਦਾ ਕੰਮ ਆ, ਨਹੀਂ ਤੇ ਕਹਿ ਦਿੰਦੇ ਵੈਸੇ ਲੱਸੀ ਆ, ਸਾਂਭੀ ਨਹੀਂ।
ਹਾਂਜੀ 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 ਭਾਜੀ, ਆਪਾਂ ਅਜੇ ਤੱਕਾਂ ਵੀ ਕੋਈ ਵੀ ਵੀਡੀਓ ਮਤਲਬ ਬਣਾਉਂਦੇ ਆਏ ਆ ਹਰੇਕ ਵੀਰ ਦੇ ਚੈਨਲ ਤੇ, ਅਜੇ ਤੱਕਾਂ ਕਦੀ ਵੀ ਗਲਤ ਗੱਲ ਨਹੀਂ ਕੀਤੀ।
ਬਿਲਕੁਲ। ਹਾਂਜੀ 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 ਹਾਂਜੀ, ਇਹ ਗੱਲ ਵੀਰੇ ਪੱਕੀ ਆ, ਪੱਕੀ ਗੱਲ ਵੀਰੇ।
ਜਿਹੜੀ ਗੱਲ ਹੈਗੀ ਆ ਨਾ ਉਹੀ ਸੱਚਾਈ ਨਾਲ ਲੰਮਾ ਟਾਈਮ ਕੰਮ ਚੱਲਦਾ, ਇੱਕ ਦਿਨ ਝੂਠ ਮਾਰ ਲਾਂਗੇ ਕੋਈ ਫਾਇਦਾ ਨਹੀਂ।
ਬਿਲਕੁਲ ਵੀਰੇ ਬਿਲਕੁਲ। ਮਜ਼ਾ ਤੇ ਵੀਰ ਜੀ ਫਿਰ ਦੂ- ਦੂਜੀ ਵਾਰੀ ਗਾਹਕ ਆਏ।
ਹਾਂਜੀ ਹਾਂਜੀ, ਜੇ ਮਤਲਬ ਇਹਨਾਂ 'ਚੋਂ ਨਫਾ ਲੈਣਾ ਨਾ, ਇਹਨਾਂ 'ਚੋਂ ਘਟਣੀ, ਉਹ ਤੇ ਕਿਸੇ ਨੇ ਦੇ ਨਹੀਂ ਦੇਣੀ, ਠੀਕ ਹੈ ਨਾ ਜਿਹੜੀ ਗੱਲ ਆ।
ਇਹ ਤੇ ਗੱਲ ਹੈਗੀ ਵੀਰੇ। ਸਹੀ ਗੱਲ ਹੈ ਵੀਰੇ, ਸਹੀ ਗੱਲ ਹੈ ਵੀਰ ਜੀ।
ਹਾਂਜੀ ਹਾਂਜੀ, ਤੇ ਬਾਕੀ ਪਚਵੰਜਾ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਭਾਈ, ਕਰ ਦਾਂਗੇ ਭਾਜੀ, ਕਰ ਦਾਂਗੇ।
ਬਾਕੀ ਵੀਰ ਜੀ ਚਲੋ ਮਾਨਤਾਨ ਕਰ ਦਿਓ ਜੇ ਕੋਈ ਵੀਰ ਭਰਾ ਆਊਗਾ ਨਾ, ਕਰ ਦਿਓ। ਗਾੜੀ ਵੀਰ ਜੀ ਆ ਗਈ ਸਾਂਭਣ ਵਾਲਾ, ਹਾਂ ਦੂਜੇ।
ਬਾਕੀ ਵੀਰ ਸਾਂਭਣ ਵਾਲਾ ਲੈ ਜੇ ਕੋਈ, ਹਾਂ ਕਿ ਨਹੀਂ ਜਿਹੜੀ ਗੱਲ।
ਬਿਲਕੁਲ ਬਿਲਕੁਲ ਵੀਰੇ, ਝੋਟੀ ਆਉਂਦੇ ਫੇਰ ਜਿਹੜਾ ਸੂਆ ਮਤਲਬ ਕਿ ਚੰਗੀ ਬਣ ਜਾਊਗੀ, ਕੋਈ ਵੀਰ ਭਰਾ ਚੰਗੀ ਸੇਵਾ ਕਰੇ।
ਹਾਂਜੀ ਹਾਂਜੀ, ਬਹੁਤ ਵਧੀਆ ਬਣਨੀ ਆ ਯਾਰ, ਦੁੱਧ ਹੁਣ ਵੀ ਅੱਠ ਕਿਲੋ ਤੋਂ ਨਹੀਂ ਮਰਨ ਲੱਗੀ ਏ।
ਸਿੰਘ ਸੁੰਗ ਬਹੁਤ ਵਧੀਆ ਲੱਗਾ, ਵੇਖੋ ਵੇਖੋ ਸਿੰਘ ਲੱਗਾ।
ਕੀ ਇਹਦਾ ਸਿੰਗ ਕਿੱਦਾਂ ਲੱਗਾ ਵੇਖੋ ਭਲਾ,
ਸਹੀ ਗੱਲ ਜੀ, ਨਿੱਕੇ ਨਿੱਕੇ ਸਿੰਗ ਲੱਗੇ, ਬਹੁਤ ਸੋਹਣੀ ਨਸਲ ਦੀ।
ਨਸਲ ਦੀ ਮੈਂ ਕਰਕੇ ਲਈ ਇਹ ਤੇ ਮਤਲਬ ਇਹ ਡਾਊਨ ਹੋ ਗਈ, ਮਤਲਬ ਹਫਤਾ ਦਸ ਦਿਨ ਢਿੱਲੀ ਰਹੀ ਆ, ਵਧੀਆ ਪੱਠੇ ਪੁੱਠੇ ਖਾਂਦੀ, ਕੋਈ ਗੱਲ ਨਹੀਂ ਹੁਣ ਹੈਗੀ।
ਹਾਂਜੀ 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 ਹਾਂਜੀ, ਬਿਲਕੁਲ ਸਹੀ ਗੱਲ ਆ ਵੀਰੇ।
ਹਾਂ ਹਾਂਜੀ ਹਾਂਜੀ, ਇਹ ਭਾਜੀ ਕੱਲ ਰਾਤ ਮਹੀਂ ਸੂਈ ਆ, ਗਿੱਲਾ ਹੀ ਨਾਰੂ ਹਜੇ ਬੱਚੇ ਦਾ, ਵਿਖਾ ਦਿਓ ਭਾਵੇਂ ਨਾਰੂ ਵਿਖਾ ਦਿਓ।
ਗਾੜੀ ਵੀਰ ਜੀ ਦੂਜੇ ਨੰਬਰ ਤੇ। ਅੱਛਾ ਜੀ, ਠੀਕ ਆ ਵੀਰੇ। ਗਿੱਲ, ਹਾਂਜੀ ਹਾਂਜੀ, ਬਿਲਕੁਲ ਵੀਰੇ, ਸਹੀ ਗੱਲ ਹੈ। ਇਹ ਵੀ ਝੋਟੀ ਵੀਰ ਜੀ ਬਹੁਤ ਸਾਫ਼ ਆ, ਸ਼ਾਹ ਕਾਲੀ ਜਾਮਣ ਵਰਗੀ ਸਿੰਗਲ ਹੱਡੀ ਦੀ ਝੋਟੀ ਆ।
ਹਾਂਜੀ ਹਾਂਜੀ
ਦੇਖੋ ਝੋਟੀ, ਸਿੰਗ ਸੁੰਗ ਇਹਨੂੰ ਵੀ ਕਰਮ ਵਾਲੀ ਨੂੰ ਚੰਗਾ ਲੱਗਾ।
ਹਾਂਜੀ ਹਾਂਜੀ, ਬੜਾ ਵਧੀਆ ਲੱਗਾ।
ਬਾਕੀ ਪਿੱਠ ਪੂੜਾ ਬਹੁਤ ਵਧੀਆ ਝੋਟੀ ਦਾ, ਥਣ ਥੁਣ ਵੀ ਕਰਮ ਵਾਲੀ ਨੂੰ ਚੰਗੇ ਲੱਗੇ ਆ।
ਬਾਕੀ ਵੀਰ ਜੀ ਇੱਥੇ ਆਓ, ਦੋ ਟਾਈਮ ਆਪਣੀ ਤਸੱਲੀ ਕਰੋ, ਤਿੰਨ ਟਾਈਮ ਕਰੋ, ਤੁਹਾਡਾ ਫਰਜ਼ ਆ। ਆਜੋ ਵੀਰੇ, ਲਾਓ। ਵੇਖੋ ਝੋਟੀ। ਇਹਦਾ ਫਿਰ ਰੇਟ ਵੀਰ ਜੀ ਨਿਗਾਹ ਆਈ।
ਇਹਦਾ ਰੇਟ ਵੀ ਜਾਇਜ਼ ਨਿਕਲ ਜਾਈਏ।
ਠੀਕ ਹੈ ਜੀ। ਇਹ ਵੀ ਕਰਮ ਵਾਲੀ ਦੁੱਧ ਚੰਗਾ ਚਵਾਈ ਜਾਊਗੀ। ਸਿੰਗਲ ਹੱਡੀ ਦੀ ਝੋਟੀ ਆ ਗਈ ਆ, ਬਹੁਤ ਵਧੀਆ ਝੋਟੀ, ਸ਼ਾਹ ਕਾਲੀ ਜਾਮ ਵਰਗੀ, ਸ਼ਾਹੀ ਸ਼ੂਈ ਬਹੁਤ ਆ।
ਚਵਾਜੂ ਬੜਾ ਨਰਮ ਲੱਗਾ ਝੋਟੀ ਨੂੰ, ਪਤਲੀ ਚਮੜੀ ਦੀ ਹੈ, ਵੇਖੋ ਕਾਗਜ਼ ਵਰਗੀ।
ਹਾਂਜੀ ਹਾਂਜੀ ਵੀਰੇ, ਦੁੱਧ ਵਾਲੀ ਝੋਟੀ।
ਹਾਂਜੀ ਹਾਂਜੀ, ਦੁੱਧ ਵਾਲੀ ਹੈ।
ਸਹੀ ਗੱਲ ਆ ਵੀਰੇ।
ਹਾਂਜੀ ਹਾਂਜੀ,
ਥਣ ਥੋਣੀ ਵੀਰ ਜੀ ਬਹੁਤ ਵਧੀਆ ਲੱਗਾ ਨਾ।
ਬਹੁਤ ਵਧੀਆ ਭਾਜੀ।
ਵੇਖੋ ਥਣ ਲੱਗਾ ਸਾਫ ਆ, ਜਿੰਨੀ ਵੀ ਸਾਰੀ ਸਾਫ ਆ ਝੋਟੀ।
ਹਾਂਜੀ ਹਾਂਜੀ,
ਬਾਕੀ ਵੀਰ ਜੀ
ਬਾਕੀ ਭਾਜੀ ਤੁਹਾਨੂੰ ਪਤਾ ਇੰਨੀ ਵੀਡੀਓ ਬਣਾਉਂਦੇ, ਆਪਣੇ ਰੇਟ ਨਾਰਮਲ ਹੀ ਹੁੰਦੇ ਕਿ ਨਹੀਂ?
ਨਾਰਮਲ ਹੀ ਨਾਰਮਲ, ਬਿਲਕੁਲ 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 ਬਿਲਕੁਲ।
ਤੁਸੀਂ ਵਹਿੰਦੇ ਰਹੋ ਵੀਡੀਓ ਵਹਿੰਦੇ ਹੋ। ਹਾਂਜੀ ਹਾਂਜੀ, ਇਹਦਾ ਮੁੱਲ ਭਾਵੇਂ ਨੱਬੇ ਕਰ ਲਈਏ, ਪਚਾਸੀ ਅੱਸੀ, ਜੈਸ ਨੂੰ ਜਿਹੜੀ ਦੇਣੀ ਮੈਂ ਸਤੱਤਰ ਹਜ਼ਾਰ ਦੀ ਦੇ ਦਾਂਗੇ।
ਵੀਰ ਜੀ ਇਹਦਾ ਰੇਟ? ਹਾਂਜੀ, ਕਰ ਦਈਏ ਛੋਟ ਛਾੜ ਥੋੜੀ ਬਹੁਤੀ,
ਤੁਸੀਂ ਕਰਾ ਲਓ, ਪਹਿਲੀ ਵਾਰੀ ਵੀਡੀਓ ਬਣਾਉਣੀ ਆਪਣੀ।
ਦੋ ਹੀ ਛੱਡ ਦਈਏ।
ਦੇ ਦਾਂਗੇ ਪਝੱਤਰ ਹਜ਼ਾਰ ਦੀ ਬਾਅਦ।
ਲਓ ਜੀ, ਪਝੱਤਰ ਹਜ਼ਾਰ ਦੀ ਝੋਟੀ, ਦੁੱਧ ਵਾਲੀ ਝੋਟੀ, ਕਰਮ ਵਾਲੀ ਨੂੰ ਕੋਈ ਸੇਵਾ ਕਰੇ, ਇਹ ਵੀ ਦੁੱਧੋਂ ਵਾਲੇ ਡੱਕੇ ਲਾ ਦੂ ਜਿਹੜੇ ਘਰ ਜਾਓਗੇ।
ਹਾਂਜੀ ਹਾਂਜੀ ਹਾਂਜੀ, ਨਾਰਾ ਨੂਰਾ ਵਿਖਾਓ, ਵੇਖੋ ਪਿੰਡੇ ਤੇ ਕਿੱਦਾਂ ਲੱਗੀਆਂ ਵਾ।
ਸਹੀ ਗੱਲ ਆ ਵੀਰੇ, ਸਾਰੀ ਯਾਦਗਾਰ ਵਾਲੀ ਝੋਟੀ ਆ।
ਹਾਂਜੀ ਹਾਂਜੀ ਹਾਂਜੀ
ਗਾੜੀ ਵੀਰ ਹੁਣਾਂ ਕੋ ਆ ਦੋ ਪਸ਼ੂ ਆ।
ਹਾਂਜੀ ਹਾਂਜੀ,
ਹਾਂਜੀ, ਬਾਕੀ ਵੀਰ ਜੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਬੋਲ ਦਿਓ।
ਐਡਰੈਸ ਭਾਜੀ ਪਿੰਡ ਸ਼ਿਕਾਰ ਮਾਛੀਆਂ ਜੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ ਇਕਿਆਸੀ ਨੌ ਪੰਜਾਹ ਵੀਹ ਅੱਠ ਇਕਵੰਜਾ, ਨਾਮ ਜੋਬਨ ਜੇ।
ਹਾਂਜੀ ਹਾਂਜੀ, ਠੀਕ ਹੈ ਵੀਰੇ।
ਭਾਜੀ ਜਦੋਂ ਮਰਜ਼ੀ ਫੋਨ ਲਾ ਸਕਦਾ ਕੋਈ ਵੀਰ, ਆਪਣੇ ਕੋਲ ਡੇਲੀ ਪੰਜ ਛੇ ਜਾਨਵਰ ਹੁੰਦੇ ਆ।
ਠੀਕ ਠੀਕ ਹੈ ਵੀਰੇ, ਠੀਕ।
ਹਾਂਜੀ, ਗਾਂ ਲੈਣੀ ਕਿਸੇ ਨੇ, ਮਹੀਂ ਲੈਣੀ ਹੈ, ਵਧੀਆ ਤਾਂ ਵਧੀਆ ਦਾਂਗੇ ਕਿ ਨਹੀਂ, ਜਿਹੜੀ ਗੱਲ ਆ।
ਟੌਪ ਤੋਂ ਟੌਪ ਗਾਂ ਵੀ ਝੋਟੀਆਂ ਵੀ। ਹਾਂਜੀ ਹਾਂਜੀ, ਬਿਲਕੁਲ ਵੀਰੇ, ਸਹੀ ਹੈ।
ਹਾਂਜੀ, ਜਿਵੇਂ ਦੀ ਵੀ ਹੋਏਗੀ ਸੱਚਾਈ ਦੱਸਾਂਗੇ।
ਬਾਕੀ ਵੀਰ ਜੀ ਜੇ ਕੋਈ ਵੀਰ ਭਰਾ ਫੋਨ ਲਾਊ ਮੋੜ ਆਉਣਾ ਹਨਾ।
ਨਹੀਂ ਭਾਜੀ, ਮੋੜਦੇ ਨਹੀਂ ਆਪਾਂ, ਆਪਾਂ ਉਹਨੂੰ ਦਾਂਗੇ, ਭਾਵੇਂ ਆਪਣੇ ਕੋਲ ਸਾਈ ਰੱਖ ਲਏ ਵੀਰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਅਗਲੇ ਸੂਏ ਨਾ ਆਪਣਾ ਮਹੀਂ ਦਾ ਨਜ਼ਾਰਾ ਵਿਖਾ ਕੇ ਦੱਸਾਂਗੇ ਵੀ ਕਿੱਦਾਂ ਬਣਦੀ ਹੈ ਹਨਾ, ਕੋਈ ਸਾਂਭਣ ਵਾਲਾ ਮੈਂ ਨੂੰ ਹੋਏ।
ਹਾਂ, ਇਹ ਤੇ ਗੱਲ ਹੈਗੀ। ਬਿਲਕੁਲ ਵੀਰੇ, ਬਿਲਕੁਲ। ਚਲੋ ਠੀਕ ਹੈ ਵੀਰੇ ਫਿਰ।
ਠੀਕ ਹੈ ਵੀਰ ਜੀ, ਠੀਕ।